ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੈ, ਕਬਹੂ ਨਾ ਛਾਡੈ ਖੇਤ। ਗਗਨ ਦਮਾਮਾ ਬਾਜਿਓ, ਪਰਿਓ ਨਿਸ਼ਾਨੇ ਘਾਓ। ਖੇਤ ਜੋ ਮਾਂਡਿਓ ਸੂਰਮਾ, ਅਬ ਜੂਜਨ ਕੋ ਦਾਓ। ਹਰ ਕੇ ਸੰਤ ਜੋ ਹਰ ਭਾਵਹਿ, ਤਿਨ ਕੀ ਕਥਾ ਨਿਰਾਰੀ ਰੇ। ਆਵਹਿ ਨਾ ਜਾਵਹਿ ਨਾ ਕਬਹੂ ਮਰਤੇ, ਪਾਰ ਬ੍ਰਹਮ ਸੰਗਾਰੀ ਰੇ। ਆਵਹਿ ਨਾ ਜਾਵਹਿ ਨਾ ਕਬਹੂ ਮਰਤੇ, ਪਾਰ ਬ੍ਰਹਮ ਸੰਗਾਰੀ ਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸੱਚੇ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਚਵਰ ਛਤਰ ਤਖਤ ਦੇ ਮਾਲਕ, ਜੁਗ ਜੁਗ ਟਲ ਗੁਰਤਾ ਗੱਦੀ ਤੇ ਸੁਭਾਇਮਾਨ ਸਤਿਗੁਰੂ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੋਦ ਦੇ ਵਿੱਚ ਸੱਜ ਕੇ ਬੈਠੇ ਪਰਮ ਸਨਮਾਨਯੋਗ ਸਤਸੰਗੀ ਜਨੋ, ਸਰਬੱਤ ਸੰਗਤਾਂ, ਧੰਨ ਧੰਨ ਬਾਬਾ ਬੀਰ ਸਿੰਘ ਜੀ ਨੌਰੰਗਾਬਾਦ ਵਾਲੇ, ਉਹਨਾਂ ਦੇ ਇੱਕ ਸੌ ਤੇ ਅੱਸੀਵੇਂ ਸ਼ਹੀਦੀ ਸਮਾਗਮ ਦੇ ਵਿੱਚ ਹਾਜ਼ਰੀਆਂ ਭਰ ਕਰਕੇ ਆਪਣੇ ਜਨਮ ਨੂੰ, ਜੀਵਨ ਨੂੰ ਸਫਲਿਆਂ ਕਰ ਰਹੇ ਹੋ।
ਸਾਧ ਸੰਗਤ ਜੀ, ਮੇਰੇ ਤੋਂ ਪਹਿਲਾਂ ਪੰਥ ਦੀਆਂ ਮਹਾਨ ਸ਼ਖਸੀਅਤਾਂ ਦਲ ਬਾਬਾ ਬਿਧੀ ਚੰਦ ਜੀ, ਸਤਿਕਾਰਯੋਗ ਬਾਬਾ ਅਵਤਾਰ ਸਿੰਘ ਜੀ ਆਪ ਸੰਗਤਾਂ ਦੇ ਦਰਸ਼ਨ ਦੀਦਾਰ ਕਰਕੇ ਗਏ ਨੇ। ਸੰਤ ਗਿਆਨੀ ਹਰਨਾਮ ਸਿੰਘ ਜੀ ਮਹਾਪੁਰਖ ਭਿੰਡਰਾਂ ਵਾਲੇ ਆਪ ਸੰਗਤਾਂ ਦੇ ਨਾਲ ਗੁਰਮਤਿ ਵਿਚਾਰਾਂ ਸਾਂਝੀਆਂ ਕਰਕੇ ਗਏ ਨੇ। ਸਾਧ ਸੰਗਤ ਜੀਓ, ਜਿੱਥੇ ਅੱਜ ਬਾਬਾ ਬੀਰ ਸਿੰਘ ਜੀ ਦਾ ਸ਼ਹੀਦੀ ਸਮਾਗਮ ਹੈ, ਨਾਲ ਅੱਜ ਦੇ ਦਿਨ ਦੂਜੇ ਪਾਤਸ਼ਾਹ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਜੀ ਮਹਾਰਾਜ ਉਹਨਾਂ ਦਾ ਪ੍ਰਕਾਸ਼ ਗੁਰਪੁਰਬ ਵੀ ਹੈ, ਜਿਨ੍ਹਾਂ ਸਤਿਗੁਰਾਂ ਨੇ ਗੁਰਮੁਖੀ ਲਿਪੀ ਜੋ ਤਿਆਰ ਕੀਤੀ, ਇਹ ਬਹੁਤ ਵੱਡੀ ਦੇਣ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਪਾਤਸ਼ਾਹ ਦੀ ਸਾਡੇ ਪੰਥ ਨੂੰ ਹੈ ਤੇ ਬਹੁਤ ਵੱਡੀਆਂ ਸੇਵਾਵਾਂ ਗੁਰੂ ਨਾਨਕ ਦੇਵ ਮਹਾਰਾਜ ਦੇ ਨਾਲ ਰਹਿ ਕਰਕੇ ਕਰਕੇ ਤੇ ਫਿਰ ਗੁਰੂ ਅੰਗਦ ਦੇਵ ਮਹਾਰਾਜ ਜੀ ਨੂੰ ਗੁਰਤਾ ਗੱਦੀ ਜੋ ਗੁਰੂ ਨਾਨਕ ਦੇਵ ਮਹਾਰਾਜ ਦੇ ਘਰ ਦੀ ਮਿਲੀ ਸੀ। ਸੋ ਇੱਥੇ ਜਿਹੜਾ ਸਮਾਗਮ ਅੱਜ ਮਨਾਇਆ ਜਾ ਰਿਹਾ ਹੈ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਬਾਣੀ ਦੇ ਬਚਨ ਨੇ। ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਬਿਲਾਵਲ ਰਾਗ ਦੇ ਵਿੱਚ ਕਿਰਪਾ ਕਰਦੇ ਨੇ ਕਿ ਮਹਿਮਾ ਸਾਧੂ ਸੰਗ ਕੀ ਸੁਨਹੁ ਮੇਰੇ ਮੀਤਾ, ਮੈਲ ਖੋਈ ਕੋਟ ਅਗ ਹਰੇ ਨਿਰਮਲ ਭਏ ਚੀਤਾ। ਇਹ ਰਹਾਉ ਦਾ ਬੰਦ ਹੈ। ਕਹਿੰਦੇ ਸਾਧੂ ਸੰਤਾਂ ਮਹਾਤਮਾ ਦੀ ਮਹਿਮਾ, ਉਹਨਾਂ ਦੀ ਕੀਤੀ ਸੰਗਤ ਸਾਡੇ ਮਨ ਨੂੰ ਪਵਿੱਤਰ ਕਰਦੀ ਹੈ। ਇੱਕ ਸਾਧ ਸੰਗਤ ਜੀ ਤਨ ਦੀ ਪਵਿੱਤਰਤਾ ਏ ਤੇ ਇੱਕ ਮਨ ਦੀ ਪਵਿੱਤਰਤਾ ਏ। ਮਨ ਨੂੰ ਜੇ ਸਾਫ਼ ਕਰਨਾ ਏ, ਪਵਿੱਤਰ ਕਰਨਾ ਏ, ਉਹ ਗੁਰੂ ਦੀ ਬਾਣੀ ਦੇ ਨਾਲ, ਸਾਧੂ ਸੰਤਾਂ ਮਹਾਤਮਾ ਦੀ ਸੰਗਤ ਕਰਨ ਦੇ ਨਾਲ, ਉਹਨਾਂ ਦੀ ਸੰਗਤ ਦੇ ਵਿੱਚ ਰਹਿਣ ਦੇ ਨਾਲ ਕੀਤਾ ਜਾਂਦਾ ਏ। ਸੋ ਉਸ ਸ਼ਬਦ ਦੇ ਵਿੱਚ ਮਹਾਰਾਜ ਸੰਤਾਂ ਦੀ ਸੰਗਤ ਦੀਆਂ ਜੋ ਬਰਕਤਾਂ ਦੱਸਦੇ ਨੇ ਕਿ ਪਿੰਗਲ ਪਰਬਤ ਪਾਰ ਪਰੇ ਖਲ ਚਤੁਰਭ ਕੀਤਾ। ਮਹਾਰਾਜ ਕਹਿੰਦੇ ਸਾਧੂ ਸੰਤਾ ਮਹਾਤਮਾ ਦੀ ਸੰਗਤ ਦੀ ਭਾਈ ਬਰਕਤ ਹੈ ਕਿ ਇੱਕ ਲੰਗੜਾ ਬੰਦਾ ਉਹਦੇ ਤੇ ਕਿਰਪਾ ਕਰ ਦੇਣਾ ਤੇ ਉਹ ਪਹਾੜੀ ਚੜ੍ਹ ਜਾਂਦਾ ਏ। ਜਿਹੜਾ ਅੱਤ ਦਾ ਮੂਰਖ ਬੰਦਾ ਏ ਉਸ ਨੂੰ ਵਿਦਵਾਨ ਬਣਾ ਦਿੰਦੇ ਨੇ। ਜਿੱਦਾਂ ਛੱਜੂ ਝਿਉਰ ਦੇ ਸਿਰ ਤੇ ਛਟੀ ਰੱਖੀ ਸੀ ਨਾ ਗੁਰੂ ਹਰਕ੍ਰਿਸ਼ਨ ਦੇਵ ਮਹਾਰਾਜ ਨੇ, ਤੇ ਗੀਤਾ ਦੇ ਅਰਥ ਛੱਜੂ ਝਿਉਰ ਨੇ ਕੀਤੇ ਸਨ। ਸੋ ਮਹਾਰਾਜ ਕਹਿੰਦੇ ਕਿ ਪਿੰਗਲ ਪਰਬਤ ਪਾਰ ਪਰੇ ਖਲ ਚਤੁਰਭ ਕੀਤਾ, ਅੰਧਲੇ ਤ੍ਰਿ ਭਵਨ ਸਾਜਿਆ ਗੁਰ ਭੇਟ ਪਨੀਤਾ। ਮਹਿਮਾ ਸਾਧੂ ਸੰਗ ਕੀ ਸੁਨਹੁ ਮੇਰੇ ਮੀਤਾ। ਅੱਖਾਂ ਤੋਂ ਦਿਸਦਾ ਨਹੀਂ, ਅੰਨਾ ਏ ਬੰਦਾ, ਤੇ ਤਿੰਨਾਂ ਲੋਕਾਂ ਦੇ ਵੇਖਣ ਦੇ ਯੋਗ ਕਰ ਦਿੰਦੀ ਏ ਸੰਤਾਂ ਦੀ ਸੰਗਤ। ਮੈਲ ਖੋਈ ਕੋਟ ਅਗ ਹਰੇ ਨਿਰਮਲ ਭਏ ਚੀਤਾ। ਚਿੱਤ ਨੂੰ ਨਿਰਮਲ ਬਣਾ ਦਿੰਦੀ ਐ, ਮੈਲ ਲਹਿ ਜਾਂਦੀ ਐ। ਤੇ ਫਿਰ ਅੱਗੇ ਹੋਰ ਜਿਹੜੀਆਂ ਬਰਕਤਾਂ ਗਣਾਉਂਦੇ ਨੇ ਸੰਤਾਂ ਦੀ ਸੰਗਤ ਦੀਆਂ ਕਿ ਐਸੀ ਭਗਤ ਗੋਬਿੰਦ ਕੀ ਕੀਟ ਹਸਤੀ ਜੀਤਾ। ਐਸੀ ਭਗਤੀ ਹੈ ਗੋਬਿੰਦ ਦੀ ਸੰਤਾਂ ਦੀ ਸੰਗਤ ਕਿ ਕੀੜੀ ਹਾਥੀ ਨੂੰ ਢਾਹ ਲੈਂਦੀ ਹੈ, ਕੀੜੀ ਹਾਥੀ ਤੇ ਜਿੱਤ ਪ੍ਰਾਪਤ ਕਰ ਲੈਂਦੀ ਹੈ। ਇਹ ਬਿਲਾਵਲ ਰਾਗ ਦੇ ਵਿੱਚ ਗੁਰੂ ਅਰਜਨ ਦੇਵ ਮਹਾਰਾਜ ਦੇ ਬਚਨ ਨੇ। ਫਿਰ ਇਸ ਤੋਂ ਅੱਗੇ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਜੋ ਜੋ ਕੀਨੋ ਆਪਣੋ ਤਿਸ ਅਭੈ ਦਾਨ ਦਿੱਤਾ। ਬੰਦਾ ਨਿਡਰ ਹੋ ਜਾਂਦਾ ਏ, ਕਿਸੇ ਦਾ ਖੌਫ ਨਹੀਂ ਰੱਖਦਾ। ਸੰਤਾਂ ਦੀ ਸੰਗਤ ਦੀਆਂ ਇਹ ਬਰਕਤਾਂ ਨੇ। ਫਿਰ ਮਹਾਰਾਜ ਕਿਰਪਾ ਕਰਦੇ ਨੇ ਅੱਗੇ, ਸਿੰਘ ਬਲਾਈ ਹੋਏ ਗਇਓ ਤ੍ਰਿਣ ਮੇਰ ਦਖੀਤਾ। ਸ਼ਰਮ ਕਰਤੇ ਦਮ ਆੜ ਕੋ ਤੇ ਗਨੀ ਧਨੀਤਾ, ਕਵਨ ਵਡਾਈ ਕਹਿ ਸਕੂੰ ਬੇਅੰਤ ਗੁਨੀਤਾ। ਨਾਨਕ ਮੰਗੇ ਦਰਸ ਦਾਨ ਕਰ ਕਿਰਪਾ ਦੇਹੁ ਸਰਿਤਾ। ਤੋ ਮਹਾਰਾਜ ਕਹਿੰਦੇ ਜਿੱਦਾਂ ਕਿਸੇ ਦੇ ਅੰਦਰ ਹੰਕਾਰ ਹੈ, ਠਾਠਾ ਮਾਰਦਾ ਏ, ਉਹ ਬਿੱਲੀ ਦੇ ਵਾਂਗੂ ਬਣ ਜਾਂਦਾ ਏ ਸਾਧੂ ਮਹਾਤਮਾ ਦੀ ਸੰਗਤ ਦੇ ਨਾਲ। ਜਿਹੜਾ ਬੰਦਾ ਇੱਕ ਕੌਡੀ ਪੈਸੇ ਬਦਲੇ ਤੜਫਦਾ ਏ, ਕੋਲ ਹੈ ਕੁਝ ਨਹੀਂ, ਤੇ ਸੰਤਾਂ ਦੀ ਸੰਗਤ ਉਹਨਾਂ ਦਾ ਇੱਕ ਬਚਨ ਉਸ ਬੰਦੇ ਨੂੰ ਧਨਾਢ ਬਣਾ ਦਿੰਦਾ ਏ।
ਇਹ ਸਾਧੂ ਸੰਤਾਂ ਮਹਾਤਮਾ ਦੀ ਸੰਗਤ ਦੀਆਂ ਬਰਕਤਾਂ ਨੇ। ਸਾਧ ਸੰਗਤ, ਅੱਜ ਜਿਨ੍ਹਾਂ ਮਹਾਂਪੁਰਖਾਂ ਦੀ ਯਾਦ ਨੂੰ ਸਮਰਪਿਤ ਜੁੜ ਮਿਲ ਕਰਕੇ ਬੈਠੇ ਆ, ਉਹਨਾਂ ਦੀ ਜੀਵਨੀ ਲਿਖੀ ਪੰਡਤ ਬੀਰ ਪੰਡਤ ਸ਼ੇਰ ਸਿੰਘ ਜੀ ਨੇ ਬੀਰ ਮਰਗੇਸ਼ ਗ੍ਰੰਥ ਲਿਖਿਆ। ਉਸ ਗ੍ਰੰਥ ਦੇ ਵਿੱਚੋਂ ਮਹਾਂਪੁਰਖਾਂ ਦੀ ਜੀਵਨ ਹੈ ਜਿਹੜਾ, ਉਹਦੇ ਬਾਰੇ ਵਿੱਚ ਮੈਂ ਕੁਝ ਬੇਨਤੀਆਂ ਆਪ ਸੰਗਤਾਂ ਨੂੰ ਕਰਨੀਆਂ ਨੇ। ਬਾਬਾ ਬੀਰ ਸਿੰਘ ਜੀ ਨੌਰੰਗਾਬਾਦ ਵਾਲੇ, ਪਹਿਲਾਂ ਸੰਗਤ ਕੀਤੀ ਬਾਬਾ ਭਾਗ ਸਿੰਘ ਜੀ ਕੁਰੀ ਵਾਲਿਆਂ ਦੀ, ਫਿਰ ਸੰਗਤ ਕੀਤੀ ਉਸ ਸਮੇਂ ਦੇ ਸਿੱਖ ਪੰਥ ਦੇ ਧਰੂ ਤਾਰੇ ਪੂਰਨ ਬ੍ਰਹਮ ਗਿਆਨੀ ਬਾਬਾ ਸਾਹਿਬ ਸਿੰਘ ਜੀ ਬੇਦੀ ਸਾਹਿਬ ਜੀ ਦੀ। ਤੇ ਬਾਬਾ ਬੇਦੀ ਸਾਹਿਬ ਜੀ ਦੀ ਸੰਗਤ ਜਦੋਂ ਮਹਾਂਪੁਰਖਾਂ ਨੇ ਕੀਤੀ ਨਾ, ਤੇ ਉੱਥੇ ਕਰੜੀਆਂ ਪ੍ਰੀਖਿਆ ਦੇ ਵਿੱਚੋਂ ਵੀ ਮਹਾਂਪੁਰਖਾਂ ਨੂੰ ਲੰਘਣਾ ਪਿਆ। ਮੈਂ ਉਹ ਕੁਝ ਜਿਹੜੇ ਉਸ ਸਮੇਂ ਦਾ ਇਤਿਹਾਸਕ ਘਟਨਾ ਨੇ, ਉਹਨਾਂ ਦਾ ਜ਼ਿਕਰ ਆਪ ਸੰਗਤਾਂ ਦੇ ਨਾਲ ਕਰਾਂਗਾ, ਕਿਉਂਕਿ ਜਿਨ੍ਹਾਂ ਮਹਾਂਪੁਰਖਾਂ ਦਾ ਅੱਜ ਸ਼ਹੀਦੀ ਦਿਹਾੜਾ ਮਨਾ ਰਹੇ ਆ, ਜਿਨ੍ਹਾਂ ਨੇ ਜ਼ਬਰ ਦੀ ਜਿਹੜੀ ਲੜਾਈ ਸੀ ਉਹ ਸਬਰ ਦੇ ਨਾਲ ਲੜੀ, ਉਹਨਾਂ ਦਾ ਭਾਈ ਜੀਵਨ ਕੈਸਾ ਸੀ, ਕਿੰਨੇ ਉਹ ਸੰਤੋਖੀ ਸਨ, ਕਿੰਨਾ ਉਹਨਾਂ ਦੇ ਵਿੱਚ ਸਬਰ ਸੀ। ਇੱਕ ਵਾਰ ਬਾਬਾ ਸਾਹਿਬ ਸਿੰਘ ਜੀ ਬੇਦੀ ਸਾਹਿਬ ਜੀ, ਉਹਨਾਂ ਨੇ ਕਿਹਾ ਕਿ ਬਾਬਾ ਬੀਰ ਸਿੰਘ ਜੀ, ਇੱਕ ਸੇਵਾ ਤੁਹਾਨੂੰ ਦੇਣੀ ਹੈ, ਦਮਦਮਾ ਸਾਹਿਬ ਦਾ ਸਥਾਨ ਤਿਆਰ ਕਰਨਾ, ਇੱਕ ਸੇਵਾ ਦੇਣੀ ਹੈ ਤੁਹਾਨੂੰ। ਮਹਾਂਪੁਰਖ ਕਹਿੰਦੇ ਠੀਕ ਹੈ। ਸੇਵਾ ਨੂੰ ਕਦੀ ਨਾ ਹੀ ਨਹੀਂ ਸੀ, ਕੋਈ ਰਾਤ ਹੋਵੇ ਦਿਨ ਚੜਿਆ ਹੋਵੇ, ਹਰ ਸਮੇਂ ਸੇਵਾ ਦੇ ਵਿੱਚ ਰਹਿਣਾ। ਸੇਵਾ ਦਿੱਤੀ ਗਈ, ਦਮਦਮਾ ਸਾਹਿਬ ਦਾ ਸਥਾਨ ਤਿਆਰ ਕਰਨਾ ਸੀ, ਨਾਲ ਗਿਆਰਾਂ ਸੌ ਸੇਵਾਦਾਰ ਭੇਜੇ ਗਏ। ਗਿਆਰਾਂ ਸੌ ਸੇਵਾਦਾਰ ਭੇਜੇ ਗਏ, ਸੇਵਾ ਆਰੰਭ ਹੁੰਦੀ ਹੈ। ਬੜੀ ਸੁਣਨ ਵਾਲੀ ਗੱਲ ਹੈ। ਤੇ ਫਿਰ ਕੀ ਹੋਇਆ ਕਿ ਸਾਧ ਸੰਗਤ ਜੀ, ਪ੍ਰੀਖਿਆ ਕਰੜੀ ਸੀ, ਪਾਸ ਹੋਣਾ ਸੀ ਪ੍ਰੀਖਿਆ ਦੇ ਵਿੱਚੋਂ।
ਤੇ ਬਾਬਾ ਬੇਦੀ ਸਾਹਿਬ ਜੀ ਨੇ ਵੀ ਵੇਖਣਾ ਸੀ ਕਿ ਕਿੰਨੇ ਕੁ ਸੇਵਾਦਾਰ ਪਰਪੱਕ ਨੇ। ਇੱਕ ਮਹੀਨਾ ਲੰਗਰ ਪ੍ਰਸ਼ਾਦਾ ਸੇਵਾਦਾਰਾਂ ਨੂੰ ਮਿਲਦਾ ਰਿਹਾ, ਸੇਵਾ ਹੁੰਦੀ ਰਹੀ। ਕਿਤੇ ਵੀ ਸੇਵਾ ਚੱਲਦੀ ਹੈ, ਹੁੰਦੀ ਹੈ, ਤੇ ਸੇਵਾਦਾਰਾਂ ਨੂੰ ਪ੍ਰਸ਼ਾਦਾ ਪਾਣੀ, ਜਲ ਪਾਣੀ ਮਗਰ ਪਹੁੰਚਦਾ ਰਹੇ ਤੇ ਸੇਵਾ ਚੱਲਦੀ ਰਹਿੰਦੀ ਹੈ। ਨਾ ਲੰਗਰ ਪਾਣੀ ਪ੍ਰਸ਼ਾਦਾ ਪਾਣੀ ਪਹੁੰਚੇ ਤੇ ਸੇਵਾਦਾਰਾਂ ਨੇ ਫਿਰ ਸੇਵਾ ਦੇ ਵਿੱਚ ਵੀ ਢਿੱਲ ਆ ਜਾਂਦੀ ਹੈ। ਇੱਕ ਮਹੀਨਾ ਲੰਗਰ ਪਾਣੀ ਪ੍ਰਸ਼ਾਦਾ ਪਾਣੀ ਚੱਲਿਆ। ਫਿਰ ਕੀ ਸੀ ਕਿ ਬਾਬਾ ਸਾਹਿਬ ਸਿੰਘ ਬੇਦੀ ਸਾਹਿਬ ਨੇ ਥੋੜਾ ਲੰਗਰ ਦੀਆਂ ਰਸਦਾਂ ਤੋਂ ਹੱਥ ਘੁੱਟ ਲਿਆ। ਅੱਠੀ ਪੈਰੀ ਪ੍ਰਸ਼ਾਦਾ ਮਿਲਣਾ ਤੇ ਸੇਵਾ ਉਨੀ ਕਰਨੀ ਪੈਣੀ। ਕਰੜੀ ਕਠਨ ਸੇਵਾ ਸੀ, ਅੱਠੀ ਪੈਰੀ ਪ੍ਰਸ਼ਾਦਾ ਮਿਲਣਾ। ਫਿਰ ਇੱਕ ਮਹੀਨਾ ਹੋਰ ਲੰਘਿਆ ਤੇ ਜਿਹੜਾ ਪ੍ਰਸ਼ਾਦਾ ਸੀ ਨਾ, ਉਹ ਤੀਸਰੇ ਤੀਸਰੇ ਦਿਨ ਤੇ ਚਲਿਆ ਗਿਆ। ਇੱਕ ਇੱਕ ਕਰਕੇ, ਦੋ ਦੋ ਕਰਕੇ ਜਿਹੜੇ ਸੇਵਾਦਾਰ ਸਨ ਉਹ ਵਿੱਚੋਂ ਜਾਣ ਲੱਗ ਪਏ। ਬਾਬਾ ਬੀਰ ਸਿੰਘ ਜੀ ਇੰਨੇ ਸੇਵਾ ਦੇ ਵਿੱਚ ਪਰਪੱਕ, ਉਹ ਗ੍ਰੰਥ ਦੇ ਵਿੱਚ ਲਿਖਿਆ ਹੈ ਕਿ ਆਪਣੇ ਪੇਟ ਤੇ ਇੱਟਾਂ ਬੰਨ੍ਹ ਕੇ ਨਾ ਤੇ ਪਾਣੀ ਪੀ ਲੈਣਾ ਤੇ ਸੇਵਾ ਦੇ ਵਿੱਚ ਲੱਗੇ ਰਹਿਣਾ। ਭੁੱਖੇ ਪੇਟ ਭੁੱਖੇ ਢਿੱਡ ਹੀ ਸੇਵਾ ਕਰੀ ਜਾਣੀ। ਚਾਰ ਪੰਜ ਦਿਨ ਬਾਅਦ ਕੋਈ ਰੁੱਖਾ ਮਿੱਸਾ ਮਿਲਣਾ, ਉਹ ਛਕ ਲੈਣਾ। ਕੁਝ ਕੁ ਗਿਣਤੀ ਦੇ ਸੇਵਾਦਾਰ ਰਹਿ ਗਏ, ਬਾਕੀ ਸਾਧ ਸੰਗਤ ਜੀ ਸਾਰੇ ਚਲੇ ਗਏ। ਪਰ ਬਾਬਾ ਬੀਰ ਸਿੰਘ ਜੀ ਉਹ ਆਪਣੀ ਸੇਵਾ ਤੋਂ ਡੋਲੇ ਨਹੀਂ, ਪਿੱਛੇ ਨਹੀਂ ਹਟੇ। ਢਿੱਡ ਤੇ ਇੱਟਾਂ ਬੰਨ੍ਹ ਕੇ, ਜਲ ਛਕ ਕੇ ਉਹਨਾਂ ਨੇ ਲੱਕ ਬੰਨ੍ਹ ਕੇ ਸੇਵਾ ਕੀਤੀ। ਗਿਆਰਾਂ ਮਹੀਨੇ ਲੱਗੇ, ਉਹ ਦਮਦਮਾ ਸਾਹਿਬ ਦਾ ਸਥਾਨ ਤਿਆਰ ਹੋਇਆ। ਬਾਬਾ ਬੀਰ ਸਿੰਘ ਜੀ ਕੁਝ ਕੁ ਸੇਵਾਦਾਰ ਗਿਣਤੀ ਦੇ ਬਚੇ ਸਨ, ਗਿਆਰਾਂ ਸੌ ਦੇ ਵਿੱਚੋਂ ਸੌ ਤੋਂ ਵੀ ਘੱਟ ਜਿਹੜੇ ਰਹਿ ਗਏ ਸਨ। ਬਾਬਾ ਜੀ ਦੇ ਕੋਲ ਗਏ। ਬਾਬਾ ਸਾਹਿਬ ਸਿੰਘ ਬੇਦੀ ਸਾਹਿਬ ਜੀ ਨੇ ਕਿਹਾ ਕਿ ਜਿਹੜੇ ਸੇਵਾਦਾਰ ਪ੍ਰੀਖਿਆ ਦੇ ਵਿੱਚੋਂ ਪਾਸ ਹੋਏ ਨੇ, ਇੱਕ ਇੱਕ ਜਾਣਾ ਕਰਕੇ ਸਾਡੇ ਕੋਲ ਆਓ। ਇਹ ਦਰਬਾਰ ਗੁਰੂ ਨਾਨਕ ਦਾ ਘਰ ਬੜੀਆ ਕਿਰਪਾ ਨੇ ਭਰਿਆ ਪਿਆ ਏ, ਕਿਸੇ ਸ਼ੈ ਦੀ ਕਿਸੇ ਚੀਜ਼ ਦੀ ਕੋਈ ਕਮੀ ਨਹੀਂ, ਜੋ ਕਿਸੇ ਨੂੰ ਚਾਹੀਦਾ ਏ ਉਹ ਲੈ ਜਾਓ। ਸਾਰੇ ਸੇਵਾਦਾਰ ਆਏ, ਦੁਸ਼ਾਲੇ ਦਿੱਤੇ, ਸੋਨਾ ਧਨ ਮਾਇਆ ਬਾਬਾ ਸਾਹਿਬ ਸਿੰਘ ਜੀ ਬੇਦੀ ਸਾਹਿਬ ਦਿੰਦੇ ਰਹੇ। ਜਦੋਂ ਵਾਰੀ ਆਈ ਨਾ ਬਾਬਾ ਬੀਰ ਸਿੰਘ ਜੀ ਦੀ, ਕਹਿੰਦੇ ਬੀਰ ਸਿਆਂ ਤੂੰ ਦੱਸ। ਤੇ ਬਾਬਾ ਬੀਰ ਸਿੰਘ ਜੀ ਕਹਿਣ ਲੱਗੇ, ਕਿ ਬਾਬਾ ਸਾਹਿਬ ਸਿੰਘ ਜੀ ਬੇਦੀ ਸਾਹਿਬ ਤਰੁੱਠੇ ਹੋ ਤੇ ਨਾਮ ਦੀ ਦਾਨ ਬਖਸ਼ ਦੋ, ਨਾਮ ਦੀ ਦਾਤ ਬਖਸ਼ ਦੇਵੋ। ਸ਼ੇਖ ਫਰੀਦੈ ਖੈਰ ਦੀਜੇ ਬੰਦਗੀ, ਬੰਦਗੀ ਕਰਾਂ ਉਸ ਰੱਬ ਦੀ, ਪਰਮਾਤਮਾ ਦੀ। ਤੇ ਬਾਬਾ ਸਾਹਿਬ ਸਿੰਘ ਜੀ ਬੇਦੀ ਸਾਹਿਬ ਕਹਿੰਦੇ ਕਿ ਉਸ ਬੰਦਗੀ ਦੇ ਵਿੱਚ ਤਾਂ ਮਹਾਰਾਜ ਜੀ ਆਪ ਅੱਗੇ ਹੀ ਪਰਪੱਕ ਹੋ। ਫਿਰ ਬਾਬਾ ਵੀਰ ਸਿੰਘ ਜੀ ਕਹਿੰਦੇ ਕਿ ਮਹਾਂਪੁਰਖੋ, ਮੇਰਾ ਦਿਲ ਕਰਦਾ ਏ ਕਿ ਕਿਸੇ ਪਹਾੜ ਦੀ ਚੋਟੀ ਤੇ ਜਾ ਕੇ ਬੈਠ ਜਾਂ ਜਾਂ ਕਿਸੇ ਗੁਫਾ ਦੇ ਵਿੱਚ ਬੈਠ ਕੇ ਨਾ ਤੇ ਮੈਂ ਭਗਤੀ ਕਰਾਂ। ਬਾਬਾ ਸਾਹਿਬ ਸਿੰਘ ਬੇਦੀ ਸਾਹਿਬ ਦੇ ਪਤਾ ਕੀ ਬਚਨ ਸੀ? ਉਹ ਕਹਿੰਦੇ ਕਿ ਵੀਰ ਸਿਆ, ਤੈਨੂੰ ਹੁਣ ਆਪਣੇ ਸਰੀਰ ਨੂੰ ਤਪਾਉਣ ਦੀ ਲੋੜ ਨਹੀਂ, ਤੂੰ ਅਕਾਲ ਪੁਰਖ ਵਾਹਿਗੁਰੂ ਦੇ ਘਰ ਦੇ ਵਿੱਚ ਇੱਕ ਸੱਚਾ ਸਾਧੂ ਸੰਤ ਮਹਾਤਮਾ ਹੋ ਨਿਬੜਿਆ ਏ। ਹੁਣ ਤੂੰ ਰਾਜ ਜੋਗ ਮਾਣ, ਘੋੜਿਆਂ ਦੀ ਸਵਾਰੀ ਕਰ, ਹਾਥੀ ਦੀ ਸਵਾਰੀ ਕਰ, ਸਿੰਘਾਸਣਾਂ ਤੇ ਬੈਠ ਤੇ ਬੈਠ ਕੇ ਸੇਵਾ ਕਰਾ। ਹੁਣ ਤੈਨੂੰ ਕਿਤੇ ਜਾਣ ਦੀ ਕੋਈ ਲੋੜ ਨਹੀਂ। ਫਿਰ ਉੱਥੋਂ ਬਖਸ਼ਿਸ਼ਾਂ ਕਰਕੇ ਮਹਾਂਪੁਰਖਾਂ ਨੇ ਨੌਰੰਗਾਬਾਦ ਡੇਰੇ ਭੇਜਿਆ। ਨੌਰੰਗਾਬਾਦ ਡੇਰਾ ਬਣਾਇਆ, ਬਹੁਤ ਵੱਡੀਆਂ ਸੇਵਾਵਾਂ ਕੀਤੀਆਂ। ਤੇ ਅੱਜ ਦਾ ਜਿਹੜਾ ਦਿਨ ਲੱਲਾ ਵਾਲੇ ਥੇ ਤੇ ਜ਼ਬਰ ਦੀ ਜੰਗ ਸਬਰ ਦੇ ਨਾਲ ਕਰਦਿਆਂ ਹੋਇਆਂ ਕਿਤੇ ਇਤਿਹਾਸ ਦੇ ਵਿੱਚ ਐਸੀ ਗੱਲ ਨਹੀਂ ਮਿਲਦੀ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੇ ਵਿੱਚ ਇੱਕ ਸ਼ਬਦ ਹੈ ਕਿ ਮਾਣ ਹੋਦੇ ਹੋਏ ਨਿਮਾਣਾ, ਤਾਣ ਹੋਦੇ ਹੋਏ ਨਿਤਾਣਾ, ਅਣਹੋਂਦੇ ਆਪ ਵੰਡਾਏ ਕੋ ਐਸਾ ਭਗਤ ਸਦਾਏ। ਮਹਾਰਾਜ ਕਹਿੰਦੇ ਪਾਵਰ ਬੜੀ ਏ ਪਰ ਵਰਤਦਾ ਨਹੀਂ, ਬਹੁਤ ਕੁਝ ਹੈ, ਮਾਣ ਨਹੀਂ ਕਿਸੇ ਗੱਲ ਦਾ, ਲੋੜ ਪਈ ਏ ਤੇ ਆਪਣਾ ਸਰੀਰ ਵੀ ਲੇਖੇ ਲਾ ਦਿੱਤਾ, ਕੋ ਐਸਾ ਭਗਤ ਸਦਾਏ। ਇਦਾਂ ਦਾ ਜਿਹੜਾ ਬੰਦਾ ਏ ਉਹ ਭਗਤ ਅਖਵਾਉਣ ਦੇ ਯੋਗ ਹੈ। ਗੋਲੀਆਂ ਚੱਲੀਆਂ, ਤੋਪਾਂ ਦੇ ਗੋਲੇ ਵਰੇ। ਤੇ ਇੱਕ ਨਿੱਕੀ ਜੀ ਗੱਲ ਦਾ ਬਸ ਮੈਂ ਜ਼ਿਕਰ ਕਰਕੇ ਤੇ ਸਮਾਪਤੀ ਕਰ ਦੇਣੀ। ਸਾਧ ਸੰਗਤ, ਹੀਰਾ ਸਿੰਘ ਪ੍ਰਧਾਨ ਮੰਤਰੀ ਬਣਿਆ ਸੀ ਸਿੱਖ ਰਾਜ ਦਾ, ਦਲੀਪ ਸਿੰਘ ਨੂੰ ਰਾਜਗੱਦੀ ਤੇ ਬਿਠਾਇਆ ਸੀ ਤੇ ਫੌਜਾਂ ਦੇ ਵਿੱਚ ਜ਼ਹਿਰ ਭਰਿਆ ਕਿ ਬਾਬਾ ਵੀਰ ਸਿੰਘ ਜੀ ਅੰਗਰੇਜ਼ਾਂ ਦੇ ਨਾਲ ਰਲੇ ਨੇ ਤੇ ਸਿੱਖ ਕੌਮ ਨੂੰ ਨੁਕਸਾਨ ਹੈ ਉਹਨਾਂ ਤੋਂ। ਸਿੱਖ ਕੌਮ ਦੇ ਬਾਗੀ ਕਸ਼ਮੀਰਾ ਸਿੰਘ, ਪਸ਼ੌਰਾ ਸਿੰਘ, ਰਣਜੀਤ ਸਿੰਘ ਦੇ ਪੁੱਤਰ ਅਤਰ ਸਿੰਘ ਸੰਧਾਵਾਲੀਆ, ਇਹ ਬਾਗੀਆਂ ਨੂੰ ਉਹਨਾਂ ਨੇ ਪਨਾਹ ਦਿੱਤੀ ਹੈ। ਤੋ ਸੰਗਤ ਜੀ, ਇਹ ਜ਼ਹਿਰ ਫੌਜਾਂ ਦੇ ਮਨਾਂ ਦੇ ਵਿੱਚ ਭਰਿਆ ਝੂਠਾ।
ਤੇ ਫੌਜਾਂ ਪਹਿਲਾਂ ਮੁਸਲਮਾਨਾਂ ਨੂੰ ਕਿਹਾ ਕਿ ਹਮਲਾ ਕਰੋ, ਕਹਿੰਦੇ ਕਿ ਕਾਬਲ ਕੰਧਾਰ ਤੇ ਸਾਨੂੰ ਕਹੋ ਨਾ ਕੋਈ ਨਹੀਂ, ਪਰ ਬਾਬਾ ਵੀਰ ਸਿੰਘ ਜੀ ਐਸੇ ਸੰਤਾਂ ਮਹਾਂਪੁਰਖਾਂ ਤੇ ਕਦੀ ਵੀ ਅਸੀਂ ਚੜ੍ਹਾਈ ਕਰਕੇ ਨਹੀਂ ਜਾਣਾ। ਸਿੱਖਾਂ ਨੂੰ ਕਿਹਾ, ਸਿੱਖ ਨਾ ਮੰਨੇ। ਫਿਰ ਬਹੁਤ ਗਲਤ ਗੱਲਾਂ, ਝੂਠੀਆਂ ਗੱਲਾਂ ਬਣਾ ਕੇ ਸਿੱਖ ਫੌਜਾਂ ਨੂੰ ਭੜਕਾਇਆ ਗਿਆ ਤੇ ਲਾਲਚ ਪਤਾ ਕੀ ਦਿੱਤਾ? ਪਹਿਲਾਂ ਪੰਜ ਪੰਜ ਰੁਪਈਏ ਬੰਦੂਕ ਦੇ, ਨਹੀਂ ਮੰਨੇ ਫਿਰ ਪੱਚੀ ਪੱਚੀ ਰੁਪਈਏ ਕਹਿੰਦੇ ਇੱਕ ਬੰਦੂਕ ਦੇ ਦਿੱਤੇ ਜਾਣਗੇ। ਇਸ ਲਾਲਚ ਦੇ ਵਿੱਚ ਲਿਆ ਕੇ ਝੂਠੀਆਂ ਗੱਲਾਂ ਦੇ ਨਾਲ ਭੜਕਾ ਕੇ ਤੇ ਹਮਲਾ ਕਰਾਇਆ ਗਿਆ। ਉਸ ਸਮੇਂ ਸਾਧ ਸੰਗਤ ਜੀ, ਬਾਬਾ ਸ਼ਾਮ ਸਿੰਘ ਜੀ ਅਟਾਰੀ ਵਾਲੇ ਇੱਕ ਚਿੱਠੀ ਲਿਖਦੇ ਨੇ ਬਾਬਾ ਵੀਰ ਸਿੰਘ ਜੀ ਨੂੰ। ਉਹਦੇ ਵਿੱਚ ਉਹਨਾਂ ਤਿੰਨ ਗੱਲਾਂ ਦਾ ਜ਼ਿਕਰ ਕੀਤਾ, ਮੈਂ ਬਸ ਇੰਨੀ ਬੇਨਤੀ ਕਰਨੀ ਹੈ। ਉਹ ਕਹਿੰਦੇ ਕਿ ਬਾਬਾ ਵੀਰ ਸਿੰਘ ਜੀ, ਮੇਰੀ ਆਪ ਜੀ ਨੂੰ ਇੱਕ ਬੇਨਤੀ ਹੈ, ਸਿੱਖ ਰਾਜ ਦੇ ਵਿੱਚ ਗੱਦਾਰ ਆਣ ਰਲੇ ਨੇ, ਇਹ ਹਰ ਰੋਜ਼ ਸਿੱਖ ਰਾਜ ਨੂੰ ਖਤਮ ਕਰ ਰਹੇ ਨੇ। ਮੈਂ ਵੀ ਆਪਣੀਆਂ ਫੌਜਾਂ ਲੈ ਕੇ ਆਉਣਾ, ਤੁਹਾਡੇ ਕੋਲ ਵੀ ਬਹੁਤ ਫੌਜਾਂ ਨੇ ਸ਼ਸਤਰਧਾਰੀ, ਮਹਾਰਾਜੇ ਦੇ ਪੁੱਤਰਾ ਵੀ ਤੁਹਾਡੇ ਕੋਲ ਪਹੁੰਚੇ ਨੇ, ਸੰਧਾਂ ਵਾਲੀਏ ਸਰਦਾਰ ਵੀ ਤੁਹਾਡੇ ਕੋਲ ਨੇ, ਫੌਜਾਂ ਕਰੀਏ ਇਕੱਠੀਆਂ ਤੇ ਇਹ ਚੜ੍ਹ ਕੇ ਆਉਂਦੇ ਨੇ ਤੇ ਇਹਨਾਂ ਨੂੰ ਅੱਗੋਂ ਮੁਕਾਬਲਾ ਕਰੀਏ, ਇਹਨਾਂ ਦੇ ਨਾਲ ਰੋਜ਼-ਰੋਜ਼ ਦਾ ਕਲੇਸ਼ ਕਰਕੇ ਅੱਜ ਦੋ ਦੋ ਹੱਥ ਕਰ ਲਈਏ। ਤੇ ਬਾਬਾ ਵੀਰ ਸਿੰਘ ਜੀ ਕਹਿੰਦੇ ਭਾਈ ਅਸੀਂ ਆ ਸਾਧੂ, ਤੇ ਜੇ ਅਸੀਂ ਹਮਲਾ ਕੀਤਾ ਨਾ ਤੇ ਲੋਕਾਂ ਨੇ ਕਹਿਣਾ ਸਾਧ ਨੇ ਸਿੱਖ ਹੀ ਸਿੱਖਾਂ ਨਾਲ ਲੜਾ ਕੇ ਤੇ ਮਰਵਾ ਦਿੱਤੇ। ਕਹਿੰਦਾ ਫਿਰ ਦੂਜੀ ਗੱਲ, ਦੂਜੀ ਕਹਿੰਦਾ ਰਾਹ ਤੁਹਾਡੇ ਕੋਲ ਇਹ ਹੈ ਕਿ ਤੁਸੀਂ ਸਤਲੁਜ ਪਾਰ ਕਰ ਜਾਵੋ, ਲੁਧਿਆਣੇ ਪਟਿਆਲੇ ਚਲੇ ਜਾਵੋ, ਉੱਥੇ ਅੰਗਰੇਜ਼ਾਂ ਦਾ ਜਿਹੜਾ ਰਾਜ ਏ ਤੇ ਫੌਜਾਂ ਦਾ ਉੱਥੇ ਫਿਰ ਜਿਹੜਾ ਉਹ ਦਬਦਬਾ ਹੈ ਨਹੀਂ, ਉੱਥੇ ਹਮਲਾ ਨਹੀਂ ਇਹ ਕਰ ਸਕਦੇ। ਤੇ ਸਾਧ ਸੰਗਤ ਬਾਬਾ ਵੀਰ ਸਿੰਘ ਜੀ ਪਤਾ ਕੀ ਕਹਿੰਦੇ? ਕਹਿੰਦੇ ਜੇ ਆਪਾਂ ਗਏ ਨਾ ਅੰਗਰੇਜ਼ਾਂ ਦੇ ਕੋਲ, ਫਿਰ ਤੇ ਹੀਰਾ ਸਿੰਘ ਹੋ ਗਿਆ ਸੱਚਾ ਤੇ ਅਸੀਂ ਹੋ ਗਏ ਝੂਠੇ। ਉਹ ਤੇ ਅੱਗੇ ਕਹਿੰਦਾ ਸੀ ਕਿ ਵੀਰ ਸਿੰਘ ਅੰਗਰੇਜ਼ਾਂ ਦੇ ਨਾਲ ਰਲਿਆ ਤੇ ਆਪਾਂ ਅੰਗਰੇਜ਼ਾਂ ਕੋਲ ਚਲੇ ਗਏ ਤੇ ਫਿਰ ਉਹ ਸੱਚਾ ਹੋ ਗਿਆ। ਕਹਿੰਦਾ ਫਿਰ ਤੀਜੀ ਗੱਲ ਕਿ ਭਾਣਾ ਮੰਨਣ ਦੇ ਵਾਸਤੇ ਤਿਆਰ ਹੋ ਜਾਓ। ਬਾਬਾ ਵੀਰ ਸਿੰਘ ਜੀ ਕਹਿੰਦੇ ਤਿਆਰ ਬਰ ਤਿਆਰ, ਅਕਾਲ ਪੁਰਖ ਵਾਹਿਗੁਰੂ ਦਾ ਭਾਣਾ ਮੰਨਾਂਗੇ, ਆਪਣੇ ਸਿੱਖ ਭਰਾਵਾਂ ਤੇ ਹਮਲਾ ਨਹੀਂ ਕਰਨਾ, ਜ਼ਬਰ ਦੀ ਜੰਗ ਸਬਰ ਦੇ ਨਾਲ ਕਰਾਂਗੇ। ਤੋ ਸਾਧ ਸੰਗਤ ਜੀ, ਗੋਲੀਆਂ ਚੱਲੀਆਂ, ਤੋਪਾਂ ਦੇ ਗੋਲੇ ਚੱਲੇ, ਆਸਮਾਨ ਦਾ ਰੰਗ ਬਰੂਦ ਦੇ ਨਾਲ ਕਾਲਾ ਹੋ ਗਿਆ। ਅੱਜ ਦੇ ਦਿਨ ਸ੍ਰੀ ਆਸਾ ਜੀ ਦੀ ਵਾਰ ਦਾ ਕੀਰਤਨ ਕਰਨ ਤੋਂ ਬਾਅਦ ਬਾਬਾ ਵੀਰ ਸਿੰਘ ਜੀ ਦੇ ਪਲੰਘ ਤੇ ਬਿਰਾਜਮਾਨ ਨੇ, ਇੱਕ ਤੋਪ ਦਾ ਗੋਲਾ ਆ ਕੇ ਉਹਨਾਂ ਦੇ ਸੱਜੇ ਪੱਟ ਤੇ ਵੱਜਾ, ਲੱਤ ਨੂੰ ਉਡਾ ਕੇ ਲੈ ਗਿਆ। ਉਹਦੇ ਬਾਅਦ ਅਠਾਰਾਂ ਗੋਲੀਆਂ ਉਹਨਾਂ ਦੇ ਸਰੀਰ ਦੇ ਵਿੱਚ ਵੱਜੀਆਂ ਤੇ ਸ਼ਾਂਤ ਚਿੱਤ ਬੈਠ ਕਰਕੇ ਬਾਬਾ ਵੀਰ ਸਿੰਘ ਜੀ ਨੇ ਜ਼ਬਰ ਦਾ ਮੁਕਾਬਲਾ ਸਬਰ ਦੇ ਨਾਲ ਕਰਦਿਆਂ ਹੋਇਆਂ ਅੱਜ ਦੇ ਦਿਨ ਤੇ ਲੱਲਾ ਵਾਲਾ ਥੇ ਦਰਿਆ ਦੇ ਕੰਢੇ ਤੇ ਬਾਬਾ ਜੀ ਦੀ ਸ਼ਹੀਦੀ ਹੋਈ ਸੀ। ਐਸੇ ਸੰਤ ਮਹਾਂਪੁਰਖਾਂ ਦੀ ਸ਼ਹੀਦੀ ਨੂੰ ਕੋਟਾਨ ਕੋਟ ਪ੍ਰਣਾਮ ਹੈ, ਜਿਨ੍ਹਾਂ ਨੇ ਆਪਣੀ ਸ਼ਹੀਦੀ ਦੇ ਦਿੱਤੀ ਸ਼ਾਂਤਮਈ ਰਹਿ ਕਰਕੇ ਕਿ ਸਾਡਾ ਜਿਹੜਾ ਸਿੱਖ ਭਰਾ ਏ ਉਹ ਆਪਸ ਵਿੱਚ ਲੜ ਕੇ ਨਾ ਮਰਨ। ਪਰ ਅੱਜ ਜਦੋਂ ਸ਼ਹੀਦੀ ਹੋਈ ਨਾ, ਤੇ ਸਾਧ ਸੰਗਤ ਜੀ, ਜਿਹੜੇ ਸਿਆਣੇ ਲੋਕ ਸਨ ਉਹਨਾਂ ਨੇ ਪਤਾ ਕੀ ਕਿਹਾ? ਕਹਿੰਦੇ ਕਿ ਅੱਜ ਤੋਂ ਸਿੱਖ ਰਾਜ ਦਾ ਸੂਰਜ ਡੁੱਬ ਗਿਆ, ਸਿੱਖ ਰਾਜ ਹੁਣ ਬਹੁਤਾ ਚਿਰ ਕਾਇਮ ਨਹੀਂ ਰਵੇਗਾ, ਕਿਉਂਕਿ ਬਾਬਾ ਵੀਰ ਸਿੰਘ ਜੀ ਵਰਗੇ ਮਹਾਂਪੁਰਖਾਂ ਦੀ ਜਿਨ੍ਹਾਂ ਸਮਿਆਂ ਦੇ ਵਿੱਚ ਸ਼ਹੀਦੀ ਹੋਈ ਹੈ, ਫੌਜਾਂ ਚੜ੍ਹ ਕੇ ਗਈਆਂ ਨੇ, ਅੱਜ ਤੋਂ ਸਿੱਖ ਰਾਜ ਦਾ ਸੂਰਜ ਡੁੱਬ ਗਿਆ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਮਹਾਂਪੁਰਖਾਂ ਦੇ ਜੀਵਨ, ਗੁਰੂ ਦੀ ਬਾਣੀ ਦੀ ਵਿਚਾਰ ਕਰਦਿਆਂ ਬੇਅੰਤ ਭੁੱਲਾਂ ਦੀ ਮਾਫੀ ਬਖਸ਼ਣੀ ਜੀ। ਮੇਰੇ ਅਤੀ ਸਤਿਕਾਰਯੋਗ ਗਿਆਨੀ ਕੁਲਵੰਤ ਸਿੰਘ ਜੀ, ਉਹ ਆਪ ਜੀ ਦੇ ਨਾਲ ਹਾਜ਼ਰੀ ਭਰਨਗੇ। ਸਰਬੱਤ ਸੰਗਤਾਂ ਨੂੰ ਬੇਨਤੀ ਹੈ, ਜਿਹੜੀਆਂ ਬਾਹਰ ਵੀ ਸੰਗਤਾਂ ਨੇ ਆ ਕੇ ਪੰਡਾਲ ਦੇ ਵਿੱਚ ਸਜੋ। ਸੋ ਸਰਬੱਤ ਸੰਗਤਾਂ ਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਕੋਟਾਨ ਕੋਟ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਭਾਈ ਹਰਪਾਲ ਸਿੰਘ ਜੀ।